ਆਪਣੇ ਪਿਛੋਕੜ ਨੂੰ ਸਾਂਭੀ ਬੈਠਾ ਪਿੰਡ ਸੰਤਪੁਰਾ। ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਸੰਤਪੁਰਾ 1 ਪੀਟੀਪੀ ਵਿਖੇ। ਤਹਿਸੀਲ ਅਤੇ ਵਿਧਾਨ ਸਭਾ ਹਲਕਾ ਸੰਗਰੀਆ ਅਤੇ ਜ਼ਿਲ੍ਹਾ ਹਨੂੰਮਾਨਗੜ੍ਹ ਦਾ ਬਹੁਤ ਪੁਰਾਣਾ ਤੇ ਵੱਡਾ ਪਿੰਡ ਆ ਸੰਤਪੁਰਾ। ਗੱਲ ਕਰੀਏ ਪਿੰਡ ਸੰਤਪੁਰਾ ਦੇ ਆਸੇ-ਪਾਸੇ ਦੇ ਪਿੰਡਾਂ ਦੀ ਤਾਂ ਭਾਖਰਾਂ ਵਾਲੀ, ਢੋਲ ਨਗਰ, ਦੀਨਗੜ੍ਹ, ਨਕੇਰਾ ਇਹ ਪਿੰਡ ਇਸ ਦੇ ਆਸੇ-ਪਾਸੇ ਲੱਗਦੇ ਨੇ। ਪਿੰਡ ਸੰਤਪੁਰਾ ਸੰਗਰੀਏ ਤੋਂ 19 ਕਿਲੋਮੀਟਰ, ਹਨੂੰਮਾਨਗੜ੍ਹ ਤੋਂ 45 ਕਿਲੋਮੀਟਰ, ਮਟੀਲੀ ਤੋਂ 37 ਕਿਲੋਮੀਟਰ, ਮੰਡੀ ਡੱਬਵਾਲੀ ਤੋਂ 43 ਕਿਲੋਮੀਟਰ ਦੂਰੀ ਤੇ ਜਦੋਂ ਸੰਗਰੀਏ ਤੋਂ ਵਜੀਦਪੁਰ ਭੋਮਾ ਸੀਤੋ ਵੱਲ ਨੂੰ ਆਈਏ ਤਾਂ ਮੇਨ ਸੜਕ ਦੇ ਉੱਪਰ ਵਸਿਆ ਹੋਇਆ ਪਿੰਡ ਆ। ਜੇਕਰ ਗੱਲ ਕਰੀਏ ਤਾਂ ਪੰਜਾਬ ਦਾ ਤੇ ਰਾਜਸਥਾਨ ਦਾ ਜਿਹੜਾ ਬਾਰਡਰ ਪੈਂਦਾ, ਉੱਥੋਂ 7-8 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੰਤਪੁਰਾ ਵਸਿਆ ਹੋਇਆ। ਪਿੰਡ ਸੰਤਪੁਰਾ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਤੋਂ ਇਹ ਪਿੰਡ ਵਸਿਆ। ਪਿੰਡ ਚੱਕ ਫਤਿਹ ਸਿੰਘ ਵਾਲਾ ਤੋਂ ਇਲਾਵਾ ਚੱਕ ਰਾਮ ਸਿੰਘ ਵਾਲਾ, ਬਾਦਲ ਤੇ ਸੰਦੋਹਾ ਪਿੰਡ, ਇਹਨਾਂ ਪਿੰਡਾਂ ਦੇ ਵੀ ਲੋਕ ਪਿੰਡ ਸੰਤਪੁਰਾ ਦੇ ਵਿੱਚ ਆ ਕੇ ਆਬਾਦ ਹੋਏ। ਜੇਕਰ ਪਿੰਡ ਦੇ ਨਾਮ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਪਹਿਲਾਂ ਪਿੰਡ ਦਾ ਨਾਮ ਰੂੜਿਆਂ ਵਾਲੀ ਸੀ। ਇੱਥੇ ਸੰਤ ਬਾਬਾ ਕਿਰਪਾਲ ਸਿੰਘ ਜੀ ਪਿੰਡ ਛੰਨਾ ਤੋਂ ਇੱਥੇ ਦੀਵਾਨ ਲਾਉਣ ਵਾਸਤੇ ਆਏ ਤੇ ਉਹਨਾਂ ਨੇ ਇੱਥੇ ਜਦੋਂ ਦੀਵਾਨ ਲਾਏ ਤਾਂ ਉਹਨਾਂ ਨੇ ਕਿਹਾ ਕਿ ਇਸ ਨੂੰ ਤੁਸੀਂ ਰੂੜਿਆਂ ਵਾਲੀ ਕਹਿੰਦੇ ਹੋ, ਇਹ ਤਾਂ ਸੰਤਾਂ ਦੀ ਪੁਰੀ ਆ, ਇੱਥੇ ਮੇਲੇ ਲੱਗਿਆ ਕਰਨਗੇ ਤੇ ਵੱਡੇ ਵੱਡੇ ਸੰਤ ਆਇਆ ਕਰਨਗੇ। ਉਦੋਂ ਤੋਂ ਇਸ ਪਿੰਡ ਦਾ ਨਾਮ ਸੰਤਪੁਰਾ ਹੋ ਗਿਆ। ਤੇ ਜਦੋਂ 1950 ਦੇ ਵਿੱਚ ਇੱਥੇ ਨਹਿਰੀ ਪਾਣੀ ਆਇਆ ਤਾਂ ਇੱਥੇ ਪੀਟੀਪੀ ਮਾਈਨਰ ਤੇ ਹੋਣ ਕਰਕੇ ਇਸ ਪਿੰਡ ਦਾ ਨਾਮ 1 ਪੀਟੀਪੀ ਰਜਿਸਟਰਡ ਹੋ ਗਿਆ। ਬੜਾ ਪੁਰਾਣਾ ਤੇ ਵੱਡਾ ਪਿੰਡ ਆ। ਪਿੰਡ ਦੀਆਂ ਕਾਫੀ ਖੁੱਲ੍ਹੀਆਂ ਡੁੱਲੀਆਂ ਗਲੀਆਂ ਨੇ। ਸਰਕਾਰੀ ਸਹੂਲਤਾਂ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਲਈ 12ਵੀਂ ਤੱਕ ਦਾ ਸਕੂਲ, ਖੇਡ ਮੈਦਾਨ, ਸਿਹਤ ਸਹੂਲਤਾਂ ਲਈ ਡਿਸਪੈਂਸਰੀ, ਪਸ਼ੂ ਹਸਪਤਾਲ, ਕੋਆਪਰੇਟਿਵ ਸੁਸਾਇਟੀ, ਪੀਣ ਵਾਲੇ ਪਾਣੀ ਲਈ ਵਾਟਰ ਵਰਕਸ, ਪਿੰਡ ਦੇ ਵਿੱਚ ਪੁਰਾਣੇ ਤਿੰਨ ਛੱਪੜ, ਪੁਰਾਣਾ ਖੂਹ, ਬਿਜਲੀ ਘਰ ਤੇ ਗਊਸ਼ਾਲਾ ਆਦਿ ਸਾਰੀਆਂ ਸਹੂਲਤਾਂ ਪਿੰਡ ਦੇ ਵਿੱਚ ਉਪਲਬਧ ਨੇ। ਪਿੰਡ ਦੇ ਲੋਕ ਧਾਰਮਿਕ ਬਿਰਤੀ ਵਾਲੇ ਨੇ। ਇੱਥੇ ਬਾਬਾ ਰਾਮਨਾਥ ਜੀ ਦਾ ਬਹੁਤ ਖੂਬਸੂਰਤ ਮੰਦਿਰ ਬਣਿਆ ਹੋਇਆ। ਇਸ ਤੋਂ ਇਲਾਵਾ ਬਾਬਾ ਸੰਗੂ ਸਿੰਘ ਜੀ ਦਾ ਧਰਮ ਸਥਾਨ, ਜਿੱਥੇ ਪਿੰਡ ਦੇ ਲੋਕਾਂ ਦੀ ਅਥਾਹ ਸ਼ਰਧਾ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਪਿੰਡ ਦਾ ਤਕਰੀਬਨ 5000 ਵਿੱਘੇ ਰਕਬਾ ਤੇ ਪਿੰਡ ਦੀ 2700 ਵੋਟ ਹੈ। 1954 ਦੇ ਵਿੱਚ ਸਰਹੰਦ ਫੀਡਰ ਦੇ ਵਿੱਚੋਂ ਨਿਕਲ ਕੇ ਆਉਂਦੀ PTP ਨਹਿਰ ਦੇ ਨਾਲ ਖੇਤਾਂ ਦੀ ਸਿੰਚਾਈ ਹੋਣ ਲੱਗੀ। ਇਸ ਤੋਂ ਪਹਿਲਾਂ ਇਹ ਤਕਰੀਬਨ ਸਾਰਾ ਬਰਾਨੀ ਏਰੀਆ ਸੀ ਤੇ ਹੁਣ ਇੱਥੇ ਨਹਿਰੀ ਪਾਣੀ ਹੋਣ ਕਰਕੇ ਖੂਬਸੂਰਤ ਫਸਲਾਂ ਲਹਿਰਾਉਂਦੀਆਂ ਨੇ। ਪਿੰਡ ਸੰਤਪੁਰਾ ਦੇ ਵਿੱਚ ਅੱਜ ਵੀ ਪੁਰਾਣੀਆਂ ਰਵਾਇਤਾਂ ਵੇਖਣ ਨੂੰ ਮਿਲਦੀਆਂ ਨੇ, ਜਿਸ ਤਰ੍ਹਾਂ ਪਿੰਡ ਦੇ ਵਿੱਚ ਵੱਖੋ ਵੱਖ ਪੱਤੀਆਂ ਨੇ ਤੇ ਪਿੰਡ ਦੇ ਤਿੰਨ ਛੱਪੜ ਨੇ, ਜਿੱਥੇ ਪੁਰਾਣੇ ਵਿਰਾਸਤੀ ਬੋਹੜ ਲੱਗੇ ਹੋਏ ਨੇ। ਵੀਡੀਓ ਦੇ ਵਿੱਚ ਜਿਹੜੇ ਸਾਹਮਣੇ ਆਪਾਂ ਇਹ ਬੋਹੜ ਦੇ ਦਰਖਤ ਦੇਖ ਰਹੇ ਹਾਂ, ਪਿੰਡ ਵਾਸੀ ਦੱਸਦੇ ਨੇ ਕਿ ਜਦੋਂ ਇਹ ਪਿੰਡ ਆਬਾਦ ਹੋਇਆ ਉਸ ਸਮੇਂ ਦੇ ਇਹ ਪੁਰਾਣੇ ਬੋਹੜ ਨੇ। ਇਸ ਤੋਂ ਇਲਾਵਾ ਪਿੰਡ ਦੇ ਲੋਕ ਅੱਜ ਵੀ ਜੁੜ ਕੇ ਸੱਥਾਂ ਦੇ ਵਿੱਚ ਤਾਸ਼ ਖੇਡਦੇ ਨਜ਼ਰ ਆਉਂਦੇ ਨੇ। ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਤਾਸ਼ ਦੀਆਂ ਬਾਜ਼ੀਆਂ ਅੱਜ ਵੀ ਦੇਖਣ ਨੂੰ ਮਿਲਦੀਆਂ ਨੇ। ਪਿੰਡ ਦੇ ਵਿੱਚ ਸਮੇਂ-ਸਮੇਂ ਤੇ ਵਿਕਾਸ ਕਾਰਜ ਚੱਲਦੇ ਰਹਿੰਦੇ ਨੇ। ਇਸ ਵੀਡੀਓ ਦੇ ਵਿੱਚ ਇਹ ਦਿਖਾਈ ਦੇ ਰਿਹਾ ਇਸ ਪਿੰਡ ਦਾ ਖੂਬਸੂਰਤ ਬੱਸ ਅੱਡਾ, ਜਿਹੜਾ ਕਿ ਹੁਣ ਹੀ ਬਣ ਕੇ ਤਿਆਰ ਹੋਇਆ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਬਹੁਤ ਖੂਬਸੂਰਤ ਬਾਬਾ ਫਤਿਹ ਸਿੰਘ ਜੀ ਪਾਰਕ ਬਣਿਆ ਹੋਇਆ। ਇਹ ਪਿੰਡ ਦੀ ਪੰਚਾਇਤ ਦੇ ਵੱਲੋਂ ਇੱਕ ਚੰਗਾ ਉਪਰਾਲਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਬਜ਼ੁਰਗਾਂ ਦਾ ਜਿਹੜਾ ਪਿਛੋਕੜ ਉਹ ਵੀ ਯਾਦ ਰਹੇ ਕਿ ਸਾਡੇ ਬਜ਼ੁਰਗਾਂ ਨੇ ਕਿੱਥੋਂ ਆ ਕੇ ਇਹ ਪਿੰਡ ਆਬਾਦ ਕੀਤਾ ਸੀ। ਕਿਉਂਕਿ ਬਾਬਾ ਫਤਿਹ ਸਿੰਘ ਪਾਰਕ ਦੇਖ ਕੇ ਕਦੇ ਨਾ ਕਦੇ ਬੱਚਿਆਂ ਦੇ ਦਿਮਾਗ ਦੇ ਵਿੱਚ ਆਉਂਦਾ ਕਿ ਪਾਰਕ ਦਾ ਨਾਮ ਬਾਬਾ ਫਤਿਹ ਸਿੰਘ ਕਿਉਂ ਰੱਖਿਆ, ਤਾਂ ਬਾਬਾ ਫਤਿਹ ਸਿੰਘ ਪਾਰਕ ਦਾ ਨਾਮ ਇਸੇ ਕਰਕੇ ਪਿਆ ਕਿਉਂਕਿ ਇਹ ਪਿੰਡ ਚੱਕ ਫਤਿਹ ਸਿੰਘ ਵਾਲਾ ਤੋਂ ਆ ਕੇ ਆਬਾਦ ਕੀਤਾ ਸੀ। ਤਾਂ ਦੋਸਤੋ, ਪਿੰਡ ਚੱਕ ਫਤਿਹ ਸਿੰਘ ਵਾਲਾ ਵੀ ਬਹੁਤ ਇਤਿਹਾਸਕ ਪਿੰਡ ਆ, ਜਿਸ ਦੀ ਇੱਕ ਵੱਖਰੀ ਵੀਡੀਓ ਆਪਾਂ ਬਣਾ ਕੇ ਆਪਣੇ YouTube channel ਤੇ ਪਹਿਲਾਂ ਅਪਲੋਡ ਕਰ ਚੁੱਕੇ ਹਾਂ।
ਦੋਸਤੋ, ਇਹ ਸੀ ਖੂਬਸੂਰਤ ਜਿਹਾ ਪਿੰਡ ਸੰਤਪੁਰਾ। ਤੁਹਾਨੂੰ ਪਿੰਡ ਸੰਤਪੁਰਾ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਜੇ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜਰੂਰ ਕਰਿਓ। ਤੇ ਦੋਸਤੋ, ਆਪਾਂ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਵੀਡੀਓ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿਆਂਗੇ। ਜਿਹੜੇ ਦੋਸਤ ਮਿੱਤਰ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਵੀਡੀਓ ਦੇਖਣਾ ਚਾਹੁੰਦੇ ਨੇ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਲਿੰਕ ਤੇ ਕਲਿੱਕ ਕਰਕੇ ਉਹ ਵੀ ਵੀਡੀਓ ਦੇਖ ਸਕਦੇ ਹੋ। ਸਾਡੀਆਂ ਹੋਰ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।